DESH SEWAK ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਕਰਨ ਜਾ ਰਹੇ ਹਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ NAWANSHAHR। NAWANSHAHR ਬਲਾਕ ਦੀ ਜੇ ਗੱਲ ਕੀਤੀ ਜਾਵੇ, NAWANSHAHR ਬਲਾਕ ਦੇ ਵਿੱਚ ਪੈਂਦਾ ਪਿੰਡ JABBOWAL। ਪਿੰਡ JABBOWAL ਦੀ ਜੇ ਗੱਲ ਕਰਾਂ, ਪਹਿਲੇ ਦਿਨ ਤੋਂ ਯੋਧਿਆਂ ਤੇ ਸੂਰਵੀਰਾਂ ਦਾ ਪਿੰਡ। ਇੱਥੇ ਬਹੁਤ ਹੀ ਵੱਡੇ ਉਪਰਾਲਿਆਂ ਦੇ ਸਦਕਾ ਸ਼੍ਰੀਮਾਨ ਕਰਮ ਚੰਦ ਜੀ ਨੂੰ ਯਾਦ ਕਰਦਿਆਂ ਹੋਇਆਂ ਇੱਥੇ ਉਹਨਾਂ ਦੀ ਯਾਦਗਾਰੀ ਚਿੰਨ੍ਹ ਸਮਾਰਕ ਬਣਨ ਜਾ ਰਹੀ ਹੈਗੀ ਆ ਤੇ ਇਹਦੇ ਬਾਰੇ ਬਹੁਤ ਵੱਡੇ ਸੈਂਟਰ ਗੌਰਮੈਂਟ ਦੇ ਉਪਰਾਲੇ ਆ। ਵੀਡੀਓ ਦਫ਼ਤਰ ਨੇ ਬਹੁਤ ਵੱਡਾ ਉਪਰਾਲਾ ਕਰਕੇ ਦਿਖਾਇਆ ਤੇ ਬਹੁਤ ਸਮੇਂ-ਸਮੇਂ ਤੇ ਗ੍ਰਾਮ ਪੰਚਾਇਤ ਨੇ ਬਹੁਤ ਵੱਡੇ ਉਪਰਾਲੇ ਦੇ ਨਾਲ ਹਰ ਵਿਕਾਸ ਨੂੰ ਅੱਗੇ ਲੈ ਕੇ ਜਾਣ ਦੇ ਲਈ ਵੱਡਾ ਕਦਮ ਉਠਾਇਆ। ਗੱਲਾਂ ਕਰਾਂਗੇ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਨਾਲ। ASI ਰੂਪ ਲਾਲ ਜੀ ਬਕਾਇਦਾ ਇੱਥੇ ਆਏ ਨੇ, ਕਿਸ਼ੋਰ ਲਾਲ ਜੀ ਉਹਨਾਂ ਦੇ ਬੇਟੇ, ਤਿੰਨੇ ਬੇਟੇ ਪਿਤਾ ਜੀ ਨੂੰ ਨਮਨ ਕਰਨ ਦੇ ਲਈ, ਪਿਤਾ ਜੀ ਨੂੰ ਨਮਨ ਕਰਨ ਦੇ ਲਈ ਪਿਤਾ ਜੀ ਦੇ ਲਈ ਕੀਤੀ ਜਾਵੇ ਸਮਾਰਕ ਬਣਾਉਣ ਦੇ ਵਾਸਤੇ ਇੱਥੇ ਸੈਂਟਰ ਗੌਰਮੈਂਟ ਦਾ ਬਹੁਤ ਵੱਡਾ ਉਪਰਾਲਾ। ਇਹ ਸ਼ਹੀਦਾਂ ਦੀਆਂ ਸਮਾਰਕਾਂ ਬਣਾਈਆਂ ਜਾਂਦੀਆਂ, ਬਹੁਤ ਵੱਡੇ ਉਪਰਾਲੇ ਹੁੰਦੇ ਨੇ। ਸਿੱਧੀਆਂ ਮੁਲਾਕਾਤਾਂ, ਸਰਪੰਚ ਬੀਬੀ ਜਸਵਿੰਦਰ ਕੌਰ ਜੀ ਇੱਥੇ ਆਏ ਨੇ। ਸ਼ਹੀਦਾਂ ਨੂੰ ਯਾਦ ਕਰਨਾ ਬਹੁਤ ਵੱਡੀ ਮਹਾਨਤਾ ਤੇ ਪਿੰਡ ਵਾਲਿਆਂ ਦਾ ਫਰਜ਼ ਵੀ ਬਣਦਾ। ਸ਼ਹੀਦ ਸ਼ਹੀਦ ਦੇ ਵਿੱਚ ਲੱਖਾਂ ਤੇ ਕੋਹਾਂ ਦਾ ਫਰਕ ਹੁੰਦਾ। ਆਪਣੀ ਜਾਨ ਦੀ ਨਾ ਪਰਵਾਹ ਕਰਦਿਆਂ ਹੋਇਆਂ 6 ਮਈ 2091 ਦੇ ਵਿੱਚ ਜੇ ਗੱਲ ਕੀਤੀ ਜਾਵੇ, ਕੋਆਪਰੇਟ ਬੈਂਕ ਗੰਨਾ ਮਿਲ ਦੇ ਕੋਲ ਅੱਤਵਾਦ ਦੇ ਦੌਰ ਦੇ ਦੌਰਾਨ ਕੈਸ਼ ਵਾਲੀ ਗੱਡੀ ਨੂੰ ਲੁੱਟਣ ਦੇ ਲਈ ਐਸੇ ਪੰਜ ਲੁਟੇਰੇ ਪਹੁੰਚੇ। ਸ਼੍ਰੀਮਾਨ ਕਰਮ ਚੰਦ ਜੀ ਗਾਰਡ ਦਾ ਇੰਚਾਰਜ ਉੱਥੇ ਆਪਣੀ ਕੈਸ਼ ਵਾਲੀ ਗੱਡੀ ਨੂੰ ਬਚਾਉਣ ਦੇ ਲਈ ਆਪਣੀ ਜਾਨ ਦੀ ਨਾ ਪਰਵਾਹ ਕਰਦਿਆਂ ਹੋਇਆਂ ਉਸ ਗੋਲੀ ਦੇ ਦੌਰਾਨ ਲੁੱਟ ਮਾਰ ਦੇ ਜਦੋਂ ਸਮੇਂ ਦੇ ਦੌਰਾਨ ਚੱਲੀ, ਉੱਥੇ ਸ਼ਹਾਦਤ ਨੂੰ ਪਿਆਰੇ ਹੋ ਗਏ।
ਬਹੁਤ ਵੱਡੀ ਕੁਰਬਾਨੀ ਪਿਆਰੇ ਸਾਥੀਓ JABBOWAL ਦੇ ਵਿੱਚ ਯੋਧਿਆਂ ਨੇ, ਸੂਰਵੀਰਾਂ ਨੇ, ਬਲੀਦਾਨਾਂ ਨੇ ਜਨਮ ਲਿਆ। ਕਦੇ ਪਿੱਠ ਨਹੀਂ ਦਿਖਾਈ। ਇਹਦਾ ਜੀਂਦਾ ਜਾਗਦਾ ਪ੍ਰੂਫ ਉਹਨਾਂ ਦੀ ਸਮਾਰਕ ਇੱਥੇ ਬੜੀ ਸ਼ਾਨਦਾਰ ਤਰੀਕੇ ਨਾਲ ਬਣੇਗੀ। ਪਿੰਡ ਵਾਲੇ ਨਮਨ ਕਰਿਆ ਕਰਨਗੇ, ਨੌਜਵਾਨ ਸਿੱਖਣਗੇ ਕਿ ਪੰਜਾਬ ਪੁਲਿਸ ਦੀ ਇਮਾਨਦਾਰੀ ਦੇ ਨਾਲ ਨੌਕਰੀ ਕਰਨ ਵਾਲਾ ਸੂਰਮਾ ਕਰਮ ਚੰਦ ਨੂੰ ਰਹਿੰਦੀ ਦੁਨੀਆ ਦੇ ਤੱਕਰ ਨਾਮ ਯਾਦ ਕੀਤਾ ਜਾਵੇਗਾ। ਪਿਆਰੇ ਸਾਥੀਓ, ਜਾਣਾ ਤਾਂ ਇੱਕ ਦਿਨ ਆਪਾਂ ਵੀ ਇਸ ਸੰਸਾਰ ਦੇ ਵਿੱਚੋਂ, ਪਰ ਜਾਣ ਜਾਣ ਦੇ ਵਿੱਚ ਫਰਕ ਹੋ ਗਿਆ। ਜੇ ਮੈਂ ਇਹ ਗੱਲ ਕਰਾਂ ਕਿ ਕਰਮ ਚੰਦ ਜੀ ਸਾਡੇ ਵਿੱਚੋਂ ਜਾ ਕੇ ਵੀ ਕਿਤੇ ਨਹੀਂ ਗਏ, ਅੱਜ ਸਾਡੇ ਵਿੱਚ ਉਸੇ ਹੀ ਤਰ੍ਹਾਂ ਉਹ ਵਸਦੇ ਨੇ। ਉਹਨਾਂ ਦੇ ਪਰਿਵਾਰਾਂ ਦੇ ਨਾਲ ਸਿੱਧੀਆਂ ਮੁਲਾਕਾਤਾਂ ਕਰਨ ਜਾ ਰਹੇ ਹਾਂ। ਸੁਪੁੱਤਰ ਸ਼੍ਰੀਮਾਨ ਰਣਜੀਤ ਸਿੰਘ ਜੀ ਦੇ ਨਾਲ। ਰਣਜੀਤ ਸਿੰਘ ਜੀ, DESH SEWAK ਦੇ ਉੱਪਰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸ਼੍ਰੀਮਾਨ ਰਣਜੀਤ ਸਿੰਘ ਜੀ, ਅੱਜ ਉਹ ਮਹਾਨ ਸ਼ਖਸੀਅਤ ਦੇ ਮਾਲਕ, ਬਹੁਤ ਇਮਾਨਦਾਰੀ ਦੇ ਨਾਲ ਪੰਜਾਬ ਪੁਲਿਸ ਦੇ ਵਿੱਚ ਜੁਰਤ ਨਾਲ ਜੌਬ ਕਰਨ ਵਾਲਾ ਉਹ ਸੂਰਮਾ, ਤੇ ਮੈਂ ਗੱਲ ਕਰਨ ਜਾ ਰਿਹਾ ਸ਼੍ਰੀਮਾਨ ਕਰਮ ਚੰਦ ਜੀ, ਜੋ ਤੁਹਾਡੇ ਪਿਤਾ ਜੀ ਨੇ, ਉਹਨਾਂ ਦੇ ਬਾਰੇ ਜਿਹੜੇ ਵਿਚਾਰ ਹੈ ਅੱਜ ਜ਼ਰੂਰ ਸਾਂਝੇ ਕਰੋ ਸਾਡੇ DESH SEWAK ਦੇ ਉੱਪਰ ਜੀ।
ਸਭ ਤੋਂ ਪਹਿਲਾਂ ਤਾਂ ਮੈਂ DESH SEWAK NEWS ਦਾ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਸਾਡੇ ਸਰਪੰਚ ਸਾਹਿਬ, ਇਹਨਾਂ ਦਾ ਬਹੁਤ ਬਹੁਤ ਸਾਡਾ ਇਹਨਾਂ ਦਾ ਮਾਣ ਆ, ਇਹਨਾਂ ਨੇ ਬਹੁਤ ਮਾਣ ਕੀਤਾ ਸਾਡਾ।
ਜੀ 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 ਜੀ।
ਪਰ ਜੇ ਗੱਲ ਚੱਲੀਏ ਤਾਂ ਜਿਹੜੀ ਸ਼ਹੀਦੀ ਆ ਕਰ ਪਾਈ ਆ ਸਾਡੇ ਫਾਦਰ ਨੇ, ਬਹੁਤ ਬਹੁਤ ਉਹਨਾਂ ਦੇ ਗੱਲਾਂ ਜਿਹੜੀਆਂ ਸੀਆਂ ਸਾਨੂੰ ਦੱਸਣ ਤਾਂ ਲੋਕਾਂ ਪਿੰਡ ਵਾਸੀਆਂ ਦਾ ਸਾਰਿਆਂ ਨੂੰ ਪਤਾ ਹੀ ਹੈ, ਪਰ ਅਸੀਂ ਜਿਹੜੀ ਗੱਲ ਜੋ ਸਾਡੇ ਲਈ ਉਹ ਕਰ ਗਏ ਆ, ਅਸੀਂ ਉਹਨਾਂ ਨੂੰ ਦੋ ਜਨਮ ਉਹਨਾਂ ਦਾ ਅਸੀਂ ਦੇਣ ਦੇ ਨਹੀਂ ਸਕਦੇ ਜੀ।
ਜੀ। ਜੀ। ਜੀ। ਜੀ। ਰਣਜੀਤ ਸਿੰਘ ਜੀ, ਪਿਤਾ ਜੀ ਇੱਕ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਆ, ਇੱਕ ਪਰਿਵਾਰ ਦਾ ਨਾਮ ਰੋਸ਼ਨ ਕਰਦੇ ਆ, ਪਰ ਇਹ ਐਸਾ ਸੂਰਮਾ ਜਿਹਨੇ ਸਾਰੇ ਪਿੰਡ ਦਾ ਨਾਮ ਰੋਸ਼ਨ ਕਰਤਾ।
ਸਰਦਾਰ JAGTAR ਸਿੰਘ ਜੀ, ਜਦੋਂ ਵੀ ਅਸੀਂ ਉੱਥੇ ਮਹਿਕਮੇ 'ਚ ਨੌਕਰੀ ਵੀ ਕੀਤੀ ਹੈ, ਜਦੋਂ ਗੱਲ ਚੱਲਦੀ ਹੁੰਦੀ ਸੀਗੀ, ਜਦੋਂ ਸਾਡੇ ਪਿੰਡ ਦਾ ਨਾਂ ਆਉਣਾ, ਉੱਥੇ ਇੱਥੇ ਗੱਲ ਇਹ ਹੁੰਦੀ ਸੀ, ਉਹਨੂੰ ਦੱਸਦੇ ਸੀ JABBOWAL ਦੇ ਜਦੋਂ ਮੁਕਾਬਲਾ ਹੋਇਆ, ਅਸੀਂ ਤਾਂ ਚਲੋ ਉਦੋਂ ਹਾਲੇ ਨਵੀਂ ਨਵੀਂ ਜੁਆਇਨਿੰਗ ਕੀਤੀ ਸੀਗੀ, ਨੌਕਰੀ 'ਤੇ ਆਏ ਸੀਗੇ, 1.5-2 ਸਾਲ ਹੋਏ ਸੀ ਮੈਨੂੰ ਹਾਲੇ ਭਰਤੀ ਹੋਏ ਨੂੰ।
ਜੀ। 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 ਜੀ।
ਪਰ ਜਦੋਂ ਅਸੀਂ ਹੌਲੀ ਹੌਲੀ ਲੋਕਾਂ 'ਚ ਵਿਚਰਦੇ ਰਹੇ, ਨੌਕਰੀ ਕਰਦੇ ਰਹੇ, ਉਹਦੇ ਵਿੱਚ ਜਦੋਂ ਗੱਲ ਚੱਲਦੀ ਸੀ ਵੀ ਕਿਹਦਾ ਲੜਕਾ ਜੀ, ਕਹਿੰਦੇ ਕਰਮ ਚੰਦ ਦਾ ਲੜਕਾ ਜੀ।
ਜੀ। ਜੀ।
ਬੜੇ ਮਾਣ ਨਾਲ ਸੀ, ਵਧੀਆ ਨੌਕਰੀ।
ਜੀ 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 ਜੀ। ਮਨ ਛੋਟਾ ਹੁੰਦਾ। ਰੂਪ ਲਾਲ ਜੀ, ਤੁਹਾਡਾ ਵੀ ਬਹੁਤ ਪਿਆਰ ਸੀਗਾ ਪਿਤਾ ਜੀ ਦਾ, ਕਿਉਂਕਿ ਬਹੁਤ ਛੋਟੇ ਸੀਗੇ, ਛੋਟਾ ਬੇਟਾ ਬਹੁਤ ਲਾਡਲਾ ਸੀਗਾ। ਪਿਤਾ ਜੀ ਦੇ ਮਹਿਕਮੇ ਦੇ ਪ੍ਰਤੀ ਕੀਤੇ ਹੋਏ ਕੰਮ, ਜਿਹੜਾ ਉਹਨੇ ਜਜ਼ਬਾ ਕਰਕੇ ਦਿਖਾਇਆ, ਕਿਤੇ ਮਹਿਕਮੇ 'ਚ ਵਧੀਆ ਲੱਗਦਾ?
ਵਧੀਆ ਵਧੀਆ ਜੀ।
ਜੀ ਜੀ, ਸ਼ੁਕਰੀਆ। ਸਰਪੰਚ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਪਿੰਡ ਨੂੰ ਉੱਪਰ ਲੈ ਕੇ ਜਾਣ ਦੇ ਲਈ ਸਰਪੰਚ ਸਾਹਿਬ ਦਾ ਬਹੁਤ ਵੱਡਾ ਸਹਿਯੋਗ ਹੈ। ਸਰਪੰਚ ਸਾਹਿਬ, ਅੱਜ ਇੱਕ ਜ਼ਿੰਮੇਵਾਰੀ ਮਹਿਸੂਸ ਹੁੰਦੀ ਹੈ ਕਿ ਜੋ ਸ਼ਹੀਦ ਦੇ ਵਾਸਤੇ ਕਰਨਾ ਚਾਹੀਦਾ ਸੀਗਾ, ਉਹ ਅੱਜ ਕਰਕੇ ਦਿਖਾਇਆ।
ਹਾਂਜੀ,
ਮਨ ਦੇ ਵਿੱਚ ਕਿਸ ਤਰ੍ਹਾਂ ਆਉਂਦਾ ਕਿ ਕਰਮ ਚੰਦ ਦੀ ਜੇ ਮੈਂ ਗੱਲ ਕਰਾਂ ਕਿ ਉਹਦੇ ਲਈ ਇਹ ਵੀ ਬਹੁਤ ਵੱਡਾ ਉਪਰਾਲਾ ਸੀਗਾ ਜੀ?
ਦੇਖੋ, ਇਹ ਸਰਪੰਚ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ, ਜਿਹੜੇ ਸਾਡੇ ਪਿੰਡ ਦੇ ਵਿੱਚ ਨਾ ਸੂਰਵੀਰ ਯੋਧੇ ਹੋਏ ਨੇ ਕਰਮ ਚੰਦ ਜੀ, ਸਾਨੂੰ ਉਹਨਾਂ 'ਤੇ ਬਹੁਤ ਫਖਰ ਆ, ਸਾਨੂੰ ਉਹਨਾਂ 'ਤੇ ਬਹੁਤ ਮਾਣ ਮਹਿਸੂਸ ਹੈ ਕਿ ਹੁੰਦਾ ਹੈ ਜਦੋਂ ਵੀ ਮਤਲਬ ਉਹ ਪਿੱਛੇ ਨਹੀਂ ਹਟੇ।
ਜੀ
ਜਦੋਂ ਬੈਂਕ ਲੁੱਟਣ ਆਏ ਸੀ ਨਵੇਂ ਸ਼ਹਿਰ ਦੇ ਵਿੱਚ ਅਤੇ ਉਹਨਾਂ ਨੇ ਡਟ ਕੇ ਮੁਕਾਬਲਾ ਕੀਤਾ। ਉਸ ਮੁਕਾਬਲੇ ਦੇ ਦੌਰਾਨ ਉਹ ਡਰੇ ਨਹੀਂ, ਸਹਿਮੇ ਨਹੀਂ, ਉਹਨਾਂ ਨੇ ਮੁਕਾਬਲਾ ਪੂਰੀ ਤਰ੍ਹਾਂ ਕੀਤਾ ਅਤੇ ਉਹਦੇ ਵਿੱਚ ਉਹ ਸ਼ਹੀਦ ਹੋ ਗਏ, ਜੋ 5 ਮਈ 1991 ਨੂੰ ਉਹ ਸ਼ਹੀਦ ਹੋ ਗਏ। ਅੱਜ ਅਸੀਂ ਉਹਨਾਂ ਦਾ ਮਤਲਬ ਸ਼ਿਲਾ ਫਾਲਕ ਬਣਾਇਆ ਜਾ ਰਿਹਾ, ਜੋ ਕਿ ਇਸ ਸੂਰਵੀਰ ਯੋਧੇ ਨੂੰ ਆਪਾਂ ਯਾਦ ਕਰਾਂਗੇ। ਅੱਜ ਉਹਨਾਂ ਦਾ ਨੀਂਹ ਰੱਖੀ ਆ ਅਸੀਂ, ਉਹ ਅੱਜ ਬਣਨਾ ਸ਼ੁਰੂ ਹੋ ਗਿਆ। ਹਾਂਜੀ।
ਸਰਪੰਚ ਸਾਹਿਬ, ਲਾਈਫ ਦੇ ਅੰਦਰ, ਜ਼ਿੰਦਗੀ ਦੇ ਅੰਦਰ ਜਿਹੜੀ ਇਹ ਸਰਪੰਚੀ ਹੈ, ਪਿੰਡ ਦਾ ਬਹੁਤ ਜ਼ਿੰਮੇਵਾਰ ਅਹੁਦਾ, ਪਿੰਡ ਦਾ ਮੁਖੀਆ।
ਹਾਂਜੀ, ਹਾਂਜੀ।
ਜੇ ਤਾਂ ਪਿੰਡ ਦੇ ਵਿੱਚ ਵਿਕਾਸ ਸਰਪੰਚ ਕਰਦਾ, ਸਰਪੰਚ ਦਾ ਨਾਮ ਵੀ ਉੱਚਾ ਹੁੰਦਾ, ਨਗਰ ਦਾ ਵੀ ਉੱਚਾ ਹੁੰਦਾ।
ਹਾਂਜੀ, ਹਾਂਜੀ, ਹਾਂਜੀ।
ਪਰ ਇਹ ਸੂਰਮਾ, ਇਹਨੂੰ ਆਪਾਂ ਨਮਨ ਕਰੀਏ, ਇਹਦੀ ਧੂੜ ਜਿਹੜੀ ਹੈਗੀ ਆ ਮਸਤਕ ਨੂੰ ਲਾਈਏ, ਇਹ ਤੋਂ ਸਿੱਖੀਏ, ਕਿ ਇਮਾਨਦਾਰੀ ਦੇ ਨਾਲ ਮਹਿਕਮੇ ਦਾ ਨਾਮ ਉੱਚਾ ਕਰਨਾ, ਮਹਿਕਮੇ ਨੂੰ ਬੁਲੰਦੀਆਂ ਤੱਕ ਲੈ ਕੇ ਜਾਣਾ।
ਹਾਂਜੀ, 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 ਹਾਂਜੀ।
ਕਿੰਨੀ ਕੁ ਅੱਜ ਕੁਛ ਸ਼ਹੀਦਾਂ ਨੂੰ ਯਾਦ ਕਰਨਾ, ਸ਼ਹੀਦਾਂ ਦੀ ਯਾਦ ਦੇ ਵਿੱਚ ਇੱਥੇ ਉਹਨਾਂ ਦੀ ਯਾਦ ਦੇ ਲਈ ਇਹ ਸਮਾਰਕ ਬਣਾਉਣੀ, ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਯਾਦ ਕਰਿਆ ਕਰਨਗੀਆਂ, ਇਹਨਾਂ ਦੇ ਕਹੇ ਹੋਏ ਪੂਰਨੇ ਦੇ ਮੁਤਾਬਕ ਚੱਲਿਆ ਕਰਨਗੀਆਂ।
ਹਾਂਜੀ, ਹਾਂਜੀ, ਹਾਂਜੀ,
ਕਿਸ ਤਰ੍ਹਾਂ ਦਾ ਲੱਗਦਾ, ਕੀ ਕਹਿਣਾ ਚਾਹੁੰਦੇ ਨੌਜਵਾਨ ਪੀੜ੍ਹੀ ਦੀ ਜੇ ਗੱਲ ਕਰੀਏ?
ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਜੋ ਵੀ JABBOWAL ਦੇ ਵਿੱਚ ਸੂਰਵੀਰ ਯੋਧੇ ਹੋਏ ਨੇ, ਉਹਨਾਂ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ। ਇਹਨਾਂ ਨੂੰ ਯਾਦ ਰੱਖਣ ਦੇ ਵਾਸਤੇ ਅਸੀਂ ਇਹ ਸੋਚਿਆ ਕਿ ਆਪਾਂ ਇਹ ਸੂਰਵੀਰ ਸਾਡੇ ਯੋਧੇ ਹੋਏ ਨੇ ਅਤੇ ਇੱਕ ਬੈਂਕ ਲੁੱਟਣ ਆਏ ਅਤੇ ਇਹਨਾਂ ਨੇ ਡਟ ਕੇ ਅੱਤਵਾਦ ਦਾ ਮੁਕਾਬਲਾ ਕੀਤਾ ਅਤੇ ਉਹ ਘਬਰਾਏ ਨਹੀਂ ਜਾਂ ਡਰੇ ਨਹੀਂ, ਸਹਿਮੇ ਨਹੀਂ ਹੈਗੇ, ਉਹਨੇ ਪੂਰੀ ਤਰ੍ਹਾਂ ਮੁਕਾਬਲਾ ਕਰਦੇ ਹੋਏ ਇਹਦੇ ਵਿੱਚ ਸ਼ਹੀਦ ਹੋ ਗਏ। ਅੱਜ ਅਸੀਂ ਨੌਲੇਜ ਰੱਖਦੇ ਹਾਂ ਕਿ ਅਸੀਂ ਸਟੱਡੀ ਕਰਦੇ ਹਾਂ ਸਾਡੇ JABBOWAL ਦੇ ਵਿੱਚ ਕੌਣ ਸੂਰਵੀਰ ਯੋਧੇ ਹੋਏ ਨੇ, ਜਿਨ੍ਹਾਂ ਨੂੰ ਅਸੀਂ ਯਾਦ ਕਰ ਸਕੀਏ ਕਿ ਆਪਣੇ ਬੱਚਿਆਂ ਨੂੰ ਵੀ ਦੱਸ ਸਕੀਏ ਕਿ ਇਹਨਾਂ ਵਰਗੇ ਤੁਸੀਂ ਬਣੋ, ਇਹਨਾਂ ਤੋਂ ਸਿੱਖਿਆ ਲਓ। ਅੱਜ ਅਸੀਂ ਇਹਨਾਂ ਦਾ ਨੀਂਹ ਰੱਖੀ ਹੈਗੀ ਆ, ਸ਼ਿਲਾ ਫਾਲਕ ਬਣਾਇਆ ਜਾ ਰਿਹਾ, ਮਨਰੇਗਾ ਦੇ ਤਹਿਤ ਅਧੀਨ ਬਣਾਇਆ ਜਾ ਰਿਹਾ ਅਤੇ ਆਪਾਂ ਇਹਨਾਂ ਨੂੰ ਸਾਲ ਪਿੱਛੋਂ ਯਾਦ ਕਰਿਆ ਕਰਾਂਗੇ। ਜਿਸ ਤਰ੍ਹਾਂ ਵੀ ਆਪਾਂ ਸ਼ਹੀਦਾਂ ਨੂੰ ਨਮਨ ਕਰਦੇ ਹਾਂ ਨਾ, ਆਪਾਂ ਸਾਲ ਬਾਅਦ ਇੱਥੋਂ ਯਾਦ ਕਰਿਆ ਕਰਾਂਗੇ ਇਹਨਾਂ ਨੂੰ। ਹਾਂਜੀ
ਜੀ, ਸ਼ੁਕਰੀਆ। ਬਹੁਤ ਵਿਸਤਾਰਪੂਰਵਕ ਸਰਪੰਚ ਸਾਹਿਬ ਨੇ ਇਹ ਚੀਜ਼ ਕਲੀਅਰ ਕੀਤੀ ਕਿ ਸ਼੍ਰੀਮਾਨ ਕਰਮ ਚੰਦ ਜੀ ਦੀ ਯਾਦ ਦੇ ਅੰਦਰ ਅੱਜ JABBOWAL ਦੇ ਵਿੱਚ ਇਹ ਸਮਾਰਕ ਵੱਡੀ ਬਣਨ ਜਾ ਰਹੀ ਹੈਗੀ ਆ। ਮਨਰੇਗਾ ਨੇ ਪਹਿਲੇ ਦਿਨ ਤੋਂ ਪੰਜਾਬ ਦੇ ਵਿੱਚ ਬਹੁਤ ਵੱਡਾ ਵਿਕਾਸ ਦਾ ਹਮਲਾ ਮਾਰ ਕੇ ਦਿਖਾਇਆ। ਪਿਆਰੇ ਸਾਥੀਓ, ਸ਼ਹੀਦਾਂ ਨੂੰ ਯਾਦ ਕਰੀਏ, ਇਸ ਧਰਤੀ ਨੂੰ ਨਮਨ ਕਰੀਏ, ਉਹਨਾਂ ਦੇ ਕਹੇ ਹੋਏ ਪੂਰਨਿਆਂ ਦੇ ਮੁਤਾਬਕ ਚੱਲੀਏ, ਕਿਉਂਕਿ ਸ਼ਹੀਦ ਹਮੇਸ਼ਾ ਹੀ ਅੱਖਾਂ ਤੋਂ ਓਹਲੇ ਜ਼ਰੂਰ ਹੁੰਦੇ ਆ, ਲੇਕਿਨ ਸਾਡੇ ਵਿੱਚ ਹੀ ਐਸੇ ਤਰ੍ਹਾਂ ਬਿਰਾਜਮਾਨ ਹੁੰਦੇ ਨੇ। ਉਹਨਾਂ ਦੇ ਕੋਲੋਂ ਬਹੁਤ ਜ਼ਿਆਦਾ ਕੁਛ ਸਿੱਖਣ ਵਾਲੀਆਂ ਗੱਲਾਂ ਨੇ, ਉਹਨਾਂ ਦੇ ਜਿਹੜੇ ਕਹੇ ਹੋਏ ਬਚਨ ਹੋਇਆ ਕਰਦੇ ਨੇ, ਉਹਨਾਂ ਦੇ ਉੱਪਰ ਚੱਲਣ ਵਾਲੀਆਂ ਇਹ ਗੱਲਾਂ ਹੋਇਆ ਕਰਦੀਆਂ। DESH SEWAK ਦੇ ਉੱਪਰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬੀਬੀ ਕੁਲਦੀਪ ਕੌਰ ਜੀ, ਪਿੰਡ JABBOWAL ਦੇ ਵਿੱਚ ਅੱਜ ਬਹੁਤ ਹੀ ਸਤਿਕਾਰਯੋਗ ਸ਼ਹੀਦ ਕਰਮ ਚੰਦ ਜੀ ਦਾ ਇੱਥੇ ਸਮਾਰਕ ਬਣਾਈ ਹੈ, ਅੱਜ ਰਸਮੀ ਉਦਘਾਟਨ ਉਹਦਾ ਹੋ ਰਿਹਾ। ਕਿਸ ਤਰ੍ਹਾਂ ਦਾ ਲੱਗਦਾ ਇਹ ਸਾਰਾ ਪ੍ਰੋਗਰਾਮ ਦੇਖਦੇ ਹੋਏ?
ਸਾਨੂੰ ਨਾ ਬੜਾ ਵਧੀਆ ਲੱਗਦਾ ਹੈ ਕਿ ਪਾਪਾ ਜੀ ਨੇ ਬਹੁਤ ਅੱਛੇ ਕੰਮ ਕੀਤੇ ਆ ਅਤੇ ਉਹਨਾਂ ਦਾ ਨੇਚਰ ਵੀ ਬੜਾ ਵਧੀਆ ਸੀ।
ਜੀ।
ਹਰ ਇੱਕ ਨੂੰ ਪਿਆਰ ਨਾਲ ਬੁਲਾਉਂਦੇ ਸੀ ਹੱਸ ਕੇ, ਅਤੇ ਉਹਨਾਂ ਦਾ ਪਰਿਵਾਰ ਵੀ ਵਧੀਆ ਆ।
ਜੀ। ਜੀ।
ਜਦੋਂ ਦੀ ਮੈਂ ਵਿਆਹੀ ਆਈ ਹਾਂ ਤਾਂ ਬਹੁਤ ਵਧੀਆ ਲੱਗਦਾ ਹੈ ਕਿ ਪਾਪਾ ਜੀ ਦਾ ਹਰ ਸਾਲ ਅਸੀਂ ਮਨਾਉਂਦੇ ਹਾਂ, ਬਰਸੀ ਵੀ ਮਨਾਉਂਦੇ ਹਾਂ ਅਤੇ ਵਧੀਆ ਲੱਗਦਾ ਹੈ।
ਜੀ।
ਹਾਂ,
ਕਿਉਂਕਿ ਸਤਿਕਾਰਯੋਗ ਸ਼੍ਰੀ ਕਰਮ ਚੰਦ ਦੀ ਜਿਹੜੀ ਕੁਰਬਾਨੀ ਹੈਗੀ ਹੈ, ਇਹ ਇੱਕ ਪਿੰਡ ਵਾਸਤੇ ਨਹੀਂ ਹੋਈ, ਇਹ ਇੱਕ ਮੁਹੱਲੇ ਵਾਸਤੇ ਨਹੀਂ ਹੋਈ, ਇਹ ਸਮੁੱਚੀ ਕੁਰਬਾਨੀ ਪੂਰੇ ਪੰਜਾਬ ਦੇ ਲਈ ਹੋਈ ਹੈ। ਉਹਨਾਂ ਨੇ ਪਿੰਡ JABBOWAL ਦਾ ਨਾਮ ਰੋਸ਼ਨ ਕੀਤਾ। ਜਦੋਂ ਕਿਤੇ ਭਾਈ ਸਾਹਿਬ ਦੇ ਨਾਲ ਮੀਟਿੰਗਾਂ 'ਚ ਬੈਠਦੇ ਹੋ, ਕਿਤੇ ਜਾਣਾ ਆਉਣਾ ਪੈਂਦਾ, ਉਹਨਾਂ ਮੀਟਿੰਗਾਂ ਦੇ ਵਿੱਚ ਜਦੋਂ ਕਿਤੇ ਸ਼ਹੀਦੇ ਕਰਮ ਚੰਦ ਜੀ ਦੀ ਗੱਲ ਹੁੰਦੀ ਹੈ, ਫਕਰ ਨਾਲ ਬਹੁਤ ਸਿਰ ਉੱਚਾ ਹੁੰਦਾ ਹੋਵੇਗਾ ਕਿ ਮੇਰੇ ਸਹੁਰਾ ਸਾਹਿਬ, ਜਿਨ੍ਹਾਂ ਦੀ ਬਹੁਤ ਵੱਡੀ ਦੇਣ, ਬਹੁਤ ਵੱਡੀ ਕੁਰਬਾਨੀ ਦੇ ਸਦਕਾ ਅੱਜ ਇੱਥੇ ਇਹਨਾਂ ਸਟੇਜਾਂ 'ਤੇ, ਇਹਨਾਂ ਮੁਕਾਮਾਂ 'ਤੇ, ਇਹਨਾਂ ਕੁਰਸੀਆਂ 'ਤੇ ਪਹੁੰਚੇ ਹਾਂ। ਜਿਹੜਾ ਇੱਕ ਸਤਿਕਾਰ ਦੇ ਨਾਲ ਲੋਕ ਪਬਲਿਕ ਵੇਖਦੀ ਹੈ, ਉਦੋਂ ਕੀ ਮਹਿਸੂਸ ਹੁੰਦਾ?
ਬਹੁਤ ਵਧੀਆ ਲੱਗਦਾ ਹੈ ਕਿ ਪਾਪਾ ਜੀ ਨੇ ਸਾਰੇ ਪਰਿਵਾਰ ਵਿੱਚੋਂ ਅਲੱਗ ਸੀਗੇ ਅਤੇ ਉਹਨਾਂ ਦਾ ਅਲੱਗ ਹੀ ਉਹਨਾਂ ਦਾ ਸੁਭਾਅ ਸੀਗਾ ਅਤੇ ਪਰਿਵਾਰ ਨੂੰ ਵੀ ਆਪਣੇ ਨੂੰ ਜੋੜ ਕੇ ਰੱਖਦੇ ਸੀ ਅਤੇ ਬਹੁਤ ਫਖਰ ਮਹਿਸੂਸ ਹੁੰਦਾ ਪਿਆ ਹੈ ਕਿ ਪਾਪਾ ਜੀ ਦਾ ਅੱਜ ਦੁਨੀਆ ਦੇ ਉੱਤੇ ਨਾਮ ਹੈ।
ਜੀ। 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 ਜੀ।
ਹਾਂ,
ਜਦੋਂ ਬੇਟੇ ਦਾ ਵਿਆਹ ਕੀਤਾ ਪਿੱਛੇ ਜਿਹੇ ਸਮੇਂ ਦੇ ਦੌਰਾਨ, ਬੱਚਿਆਂ ਦੀਆਂ ਵਿਆਹਾਂ ਸ਼ਾਦੀਆਂ ਦੇ ਉੱਪਰ ਕਿਤੇ ਸਰਦਾਰ ਸ਼ਹੀਦ ਆਜ਼ਮ ਕਰਮ ਚੰਦ ਜੀ ਦੀ ਕਿੰਨੀ ਕੁ ਯਾਦ ਆਉਂਦੀ ਹੈ?
ਹਾਂਜੀ, ਬਹੁਤ ਜ਼ਿਆਦਾ ਆਉਂਦੀ ਹੈ। ਜੇ ਅੱਜ ਉਹ ਹੁੰਦੇ ਤਾਂ ਬਹੁਤ ਖੁਸ਼ ਹੁੰਦੇ ਕਿ ਅੱਜ ਮੇਰੇ ਪੋਤੇ ਦੀ ਸ਼ਾਦੀ ਆ ਅਤੇ ਸਾਡੇ ਨਾਲੋਂ ਜ਼ਿਆਦਾ ਉਹਨਾਂ ਨੂੰ ਚਾਅ ਹੁੰਦਾ।
ਜੀ। ਜੀ। ਚਾਅ ਹੁੰਦਾ ਸੀ।
ਹਾਂਜੀ।
ਜੀ, ਸ਼ੁਕਰੀਆ, ਬਹੁਤ ਮਿਹਰਬਾਨੀ। ਸ਼੍ਰੀਮਾਨ ਇੰਸਪੈਕਟਰ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਵੱਡਾ ਪੰਜਾਬ ਪੁਲਿਸ ਦੇ ਅੰਦਰ ਨਾਮ ਕਮਾਇਆ, ਉਹਨਾਂ ਦੀ ਧਰਮ ਪਤਨੀ, ਜਿਨ੍ਹਾਂ ਨੇ ਆਪਣੇ ਵਿਚਾਰ ਦਿਲ ਦੀਆਂ ਗਹਿਰਾਈਆਂ ਤੋਂ ਸਾਂਝੇ ਕੀਤੇ।
ਕਿ ਜੇ ਅੱਜ ਉਹ ਹੁੰਦੇ ਤੇ ਇੱਕ ਅਲੱਗ ਹੀ ਖੁਸ਼ੀ ਤੇ ਅਲੱਗ ਹੀ ਜਜ਼ਬਾ ਹੋਣਾ ਸੀਗਾ। ਪਰ ਪਿਆਰੇ ਸਾਥੀਓ, ਸ਼ਹੀਦ ਆਜ਼ਮ ਸਰਦਾਰ ਕਰਮ ਚੰਦ ਜੀ ਦੀ ਕੁਰਬਾਨੀ ਜਿਹੜੀ ਹੈਗੀ ਹੈ, ਉਹਨੂੰ ਵੀ ਪੂਰਾ ਪਰਿਵਾਰ, ਪੂਰਾ ਨਗਰ ਤੇ ਪੂਰਾ ਪੰਜਾਬ ਯਾਦ ਕਰਦਾ ਕਿ ਉਹਨਾਂ ਦੀ ਬਾਖੂਬੀ ਕੁਰਬਾਨੀ, ਮੌਤ ਦੀ ਨਾ ਪਰਵਾਹ ਕਰਦਿਆਂ ਹੋਇਆਂ ਉਹਨਾਂ ਨੇ ਉਹਨਾਂ ਅੱਤਵਾਦੀਆਂ ਦੇ ਨਾਲ, ਉਹਨਾਂ ਚੋਰਾਂ ਦੇ ਨਾਲ ਜਿਹੜੇ ਬੈਂਕ ਦੀ ਡਕੈਤੀ ਕਰਨ ਪਹੁੰਚੇ ਸੀ, ਉਹਨਾਂ ਦਾ ਬਾਖੂਬੀ ਡਟ ਕੇ ਮੁਕਾਬਲਾ ਕੀਤਾ, ਬਚਾਉਣ ਦੇ ਲਈ ਵੱਡਾ ਮੁਕਾਬਲਾ ਕੀਤਾ। ਅੱਜ ਉਹਨਾਂ ਦਾ ਜਿਹੜਾ ਇੱਥੇ ਮਾਤਾ ਜੀ ਵਿਸ਼ੇਸ਼ ਤੌਰ ਤੇ, ਸਰਪੰਚ ਸਾਹਿਬਾਨ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸ਼ਹੀਦ ਕਰਮ ਚੰਦ ਜੀ ਦੀ ਜਿਹੜੀ ਸਮਾਰਕ ਹੈਗੀ ਹੈ, ਪਿੰਡ JABBOWAL ਦਾ ਉਹ ਮਹਾਨ ਯੋਧਾ ਜਿਹਨੇ ਆਪਣੀ ਜਾਨ ਦੀ ਨਾ ਪਰਵਾਹ ਕਰਦਿਆਂ ਹੋਇਆਂ ਗੰਨਾ ਮਿੱਲ NAWANSHAHR ਦੇ ਨਜ਼ਦੀਕ ਬੈਂਕ ਨੂੰ ਲੁੱਟਣ ਦੇ ਲਈ ਉਹ ਐਸੇ ਪੁਰਾਣੀ ਅੱਤਵਾਦ ਦੇ ਨਾਲ ਸੰਬੰਧ ਰੱਖਦੇ ਹੋਏ, ਡਕੈਤੀਆਂ ਕਰਦੇ ਹੋਏ ਕੋਆਪਰੇਟ ਬੈਂਕ ਨੂੰ ਲੁੱਟਣ ਦੇ ਲਈ, ਉਹਦਾ ਕੈਸ਼ ਲੁੱਟਣ ਦੇ ਲਈ ਵਿਸ਼ੇਸ਼ ਤੌਰ ਤੇ 4-5 ਵਿਅਕਤੀ ਪਹੁੰਚੇ। ਜਦੋਂ ਹੀ ਕੈਸ਼ ਵਾਲੀ ਗੱਡੀ ਆਉਂਦੀ ਹੈ, ਕੈਸ਼ ਵਾਲੀ ਗੱਡੀ ਪਹੁੰਚਦਿਆਂ ਸਾਰ ਹੀ ਉਹਨਾਂ ਨੇ ਧਾਵਾ ਬੋਲਿਆ। ਉਸ ਸਮੇਂ ਦੇ ਦੌਰਾਨ ਇੰਚਾਰਜ ਸ਼੍ਰੀਮਾਨ ਕਰਮ ਚੰਦ ਜੀ ਨੇ ਡਟ ਕੇ ਮੁਕਾਬਲਾ ਕੀਤਾ। ਉਹਨਾਂ ਦੀਆਂ FIRਆਂ ਉਸ ਸਮੇਂ ਦੀਆਂ ਇਤਿਹਾਸ ਨੂੰ ਟਟੋਲਿਆ ਜਾਵੇ, ਇਹੀ ਇਤਿਹਾਸ ਦੇ ਪੰਨੇ ਬੋਲ-ਬੋਲ ਕੇ ਦੱਸਦੇ ਹੈ ਕਿ ਉਹਨਾਂ ਨੇ ਡਟ ਕੇ ਮੁਕਾਬਲਾ ਕੀਤਾ। ਉਸ ਸਮੇਂ ਦੇ ਦੌਰਾਨ ਉਹਨਾਂ ਦੇ ਨਾਲ ਹੱਥੋਂ ਪਾਈ ਹੋਏ, ਇਹ ਇਕੱਲੇ ਤੇ ਉਹ ਦੋ ਜਣੇ। ਜਦੋਂ ਜ਼ੋਰ ਜ਼ਬਰਨ ਦੇ ਦੌਰਾਨ ਕਾਫੀ ਘੋਲ ਮਸੋਲਾ ਹੁੰਦਾ ਰਿਹਾ, ਪਰ ਇਹਨਾਂ ਨੇ ਕਿਸੇ ਵੀ ਸਮੇਂ ਦੇ ਵਿੱਚ ਹਲਕੀ ਜਿਹੀ ਵੀ ਕੁਤਾਹੀ ਨਾ ਕਰਦਿਆਂ ਹੋਇਆਂ ਉਹਨਾਂ ਨੂੰ ਦਬੋਚਿਆ। ਉਸ ਸਮੇਂ ਦੇ ਦੌਰਾਨ ਅਗਲੇ ਉਹਨਾਂ ਦੇ ਬੰਦੇ ਨੇ, ਉਸ ਅਗਲੇ ਅੱਤਵਾਦੀ ਨੇ ਜਿਹੜੀ ਗੋਲੀ ਹੈਗੀ ਆ ਉਹ ਮਾਰਦਿਆਂ ਦੌਰਾਨ ਹੀ ਕਾਫੀ ਉੱਥੇ ਜੱਦੋ ਜ਼ਹਿਰ ਹੋਈ। ਉਸ ਗੋਲੀ ਦੇ ਦੌਰਾਨ ਸ਼ਹੀਦ ਕਰਮ ਚੰਦ ਜੀ ਨੂੰ ਅੱਜ ਨਮਨ ਕਰਾਂਗੇ। ਬਿਲਕੁਲ ਮੌਨ ਜਿਹੜੇ ਹੈਗੇ ਆ, ਇੱਕ ਮਨ ਇੱਕ ਚਿੱਤ ਦੇ ਨਾਲ ਆਪਣੇ ਨੇਤਰ ਸਾਰੇ ਬੰਦ ਕਰਦੇ ਹੋਏ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦਿੰਦੇ ਹੋਏ JABBOWAL ਦੇ ਜਿੰਨੇ ਵੀ ਪਹੁੰਚੇ ਨੇ, ਕਿਰਪਾ ਕਰਕੇ ਸਾਰੇ ਨੇਤਰ ਬੰਦ ਕਰੋ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰੀਏ।
ਜੋ ਬੋਲੇ ਸੋ ਨਿਹਾਲ। ਸ਼ਹੀਦ ਕਰਮ ਚੰਦ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦ ਕਰਮ ਚੰਦ ਅਮਰ ਰਹੇ, ਅਮਰ ਰਹੇ, ਅਮਰ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੋ ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਜੀ।
ਅੱਜ JABBOWAL ਨਗਰ ਦੇ ਸਮੂਹ ਵਾਸੀ ਦਾ ਇਕੱਠ ਸ਼ਹੀਦ ਬਾਬਾ ਮੋਤੀ ਮਹਿਰਾ ਜੀ ਦੀ ਪਾਰਕ ਦਾ ਉਦਘਾਟਨ ਕਰਨ ਤੇ ਹੋਇਆ।
ਜੀ ਜੀ।
ਇਸ ਵਿੱਚ ਜੋ ਕਿ ਬੀਬੀ ਸਰਪੰਚ ਜਸਵਿੰਦਰ ਕੌਰ, ਉਹਨਾਂ ਦੇ ਪਤੀ ਰਛਪਾਲ ਜੀ ਹੁਣੀ ਜੋ ਕੰਮ ਸੇਵਾ ਨਿਭਾਈ ਇੱਥੇ, ਉਹ ਇੱਕ ਕਹਿਣ ਯੋਗ ਹੈ, ਸ਼ਰਧਾ ਦੇ ਯੋਗ ਹੈ। ਅੱਜ ਮਹਾਨ ਸ਼ਹੀਦ ਜੋ ਕਿ ਕਾਲੇ ਦੌਰਾਨ ਟਾਈਮ ਸ਼ਹੀਦ ਹੋਏ ਸਿਪਾਹੀ ਕਰਮ ਚੰਦ ਜੀ ਦੀ ਯਾਦ ਵਿੱਚ ਉਹਨਾਂ ਨੂੰ ਸ਼ਰਧਾਂਜਲੀਆਂ ਭੇਟ ਕੀਤੀਆਂ ਗਈਆਂ। ਅਸੀਂ ਸਾਰਾ ਹੀ ਨਗਰ, ਸਾਰਾ ਹੀ ਪਿੰਡ ਦੇ ਪਤਵੰਤੇ ਸੱਜਣ ਇਹਨਾਂ ਸ਼ਹੀਦਾਂ ਨੂੰ ਕਾਮਨਾ ਪੂਰੀ ਕਰਦੇ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਮੈਂ ਤੁਹਾਡੇ NEWS ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਸਰਪੰਚ ਸਾਹਿਬ ਦਾ ਬਹੁਤ ਬਹੁਤ ਮਹਾਨ ਸਦਕਾ, ਜਿਨ੍ਹਾਂ ਨੇ ਸਾਨੂੰ ਸਾਡੇ ਬਜ਼ੁਰਗਾਂ ਨੂੰ ਯਾਦ ਕੀਤਾ ਅਤੇ ਉਹਨਾਂ ਨੂੰ ਇਸ ਲਾਇਕ ਸਮਝਿਆ। ਮੈਂ ਸਾਰੇ ਪਿੰਡ ਦੇ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਇਹਨਾਂ ਨੂੰ ਮਹਾਰਾਜ ਤਰੱਕੀ ਬਖਸ਼ੇ।
ਜੀ। ਆਰਜ਼ ਹੋਣ ਦੇ ਨਾਤੇ, ਪੰਜਾਬ ਪੁਲਿਸ ਦੀ ਸੇਵਾ ਬਾਖੂਬੀ ਕਰਨ ਦੇ ਨਾਤੇ ਜੋ ਉਹਨਾਂ ਨੇ ਸ਼ਹਾਦਤ ਦੇ ਦਿੱਤੀ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਇਹ ਸੂਰਬੀਰ ਜਿਹੜੇ ਸ਼ਹਾਦਤ ਦਿੰਦੇ ਆ, ਇਹਨਾਂ ਦਾ ਮੁਕਾਬਲਾ ਸ਼੍ਰੀ ਕਰਮ ਚੰਦ ਜੀ ਦਾ 6/5/1991 ਨੂੰ ਬੈਂਕ ਡਕੈਤੀ 'ਚ ਪਿਆ ਸੀਗਾ। ਬੈਂਕ ਡਕੈਤੀ ਹੋਈ ਸੀ ਮਿੱਲ ਦੇ ਵਿੱਚ। ਇਹਨੇ ਇੱਕ ਨੂੰ ਜੱਫਾ ਮਾਰ ਲਿਆ ਸੀਗਾ, ਲੇਕਿਨ ਉਹ ਦੂਏ ਨੂੰ ਆਵਾਜ਼ ਮਾਰੀ, ਉਹਨੇ ਦੂਏ ਨਾਲ ਆ ਕੇ ਇਹਨਾਂ ਦੇ ਮੱਥੇ 'ਚ ਗੋਲੀ ਮਾਰੀ ਸੀ, ਜਿਸ ਨਾਲ ਇਹਨਾਂ ਦੀ ਮੌਤ ਹੋ ਗਈ ਸੀ। ਜੋ ਪਿੰਡ ਵਾਸੀਆਂ ਨੇ, ਨਗਰ ਨਿਵਾਸੀਆਂ ਨੇ ਅਤੇ NRI ਵੀਰਾਂ ਨੇ ਤੇ ਪੰਚਾਇਤ ਨੇ ਇਹ ਸੋਚਿਆ, ਇਹਨਾਂ 'ਚ ਦੇਖ ਲਓ 91 ਤੋਂ ਲੈ ਕੇ ਹੁਣ ਤੱਕ ਕਿਸੇ ਨੇ ਕੋਈ ਨਾਂ ਨਹੀਂ ਰੱਖਿਆ ਸ਼ਹੀਦ ਦਾ।
ਬਿਲਕੁਲ।
ਇਹ ਨਹੀਂ ਰੱਖਿਆ। ਇਹ ਪੰਚਾਇਤ ਦੇ, ਨਗਰ ਨਿਵਾਸੀਆਂ ਦੇ, NRI ਵੀਰਾਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਸ਼ਹੀਦ ਨੂੰ ਚੇਤੇ ਕੀਤਾ ਚਿਰ ਬਾਅਦ। ਤੇ ਮੈਂ ਪ੍ਰੈਸ ਦਾ ਵੀ ਬਹੁਤ ਅਤੀ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਧੁਰ 'ਤੇ ਪਹੁੰਚਾਇਆ। ਲੇਕਿਨ ਅਗਾਂਹ ਵੀ ਮੈਂ ਕਹੂੰਗਾ, ਜੇ ਕਿਸੇ ਚੀਜ਼ ਦੀ ਹੋਰ ਲੋੜ ਵਾ, ਕੋਈ ਚੀਜ਼ ਬਣਾਉਣੀ ਹੈ ਇਹਨਾਂ ਦੇ ਨਾਂ 'ਤੇ, ਅਸੀਂ ਗੌਰਮੈਂਟ ਤੋਂ ਪੂਰੀ ਮਦਦ ਲੈ ਸਕਦੇ ਹਾਂ।
ਜ਼ਿੰਦਗੀ ਦੇ ਅੰਦਰ ਬਹੁਤ ਸਰਪੰਚ ਆਏ ਐ, ਬਹੁਤ ਸਾਰਿਆਂ ਨੇ ਆਉਣਾ ਆ।
ਹਾਂਜੀ, ਹਾਂਜੀ,
ਸਰਪੰਚ ਦਾ ਸਮਾਂ, ਟਾਈਮ ਪੀਰੀਅਡ ਸਿਰਫ 5 ਸਾਲ ਦਾ।
ਹਾਂਜੀ,
ਸਾਰੀਆਂ ਚੀਜ਼ਾਂ ਹੌਲੀ ਹੌਲੀ ਭੁੱਲ ਜਾਂਦੀਆਂ।
ਹਾਂਜੀ,
ਮੇਰੇ ਘਰ ਦੇ ਅੱਗੇ ਇੰਟਰਲੋਕ ਲਗਾ ਦਿਓ, ਲਾਈਟਾਂ ਲਗਾ ਦਿਓ, ਥੋੜ੍ਹੇ ਸਮੇਂ ਬਾਅਦ ਭੁੱਲ ਜਾਣੀਆਂ।
ਹਾਂਜੀ,
ਪਰ ਜਿਹੜਾ ਆਹ ਕੰਮ ਕਰਤਾ, ਜਿਹੜੀ ਆਹ ਜਿਉਂਦੀ ਜਾਗਦੀ ਮਿਸਾਲ ਪੈਦਾ ਕਰਤੀ, ਕਿਉਂਕਿ ਰਹਿੰਦੀ ਦੁਨੀਆ ਤੱਕ ਆਪਾਂ ਨੇ ਵੀ ਚਲੇ ਜਾਣਾ, ਨਗਰ ਨੇ ਵੀ ਚਲੇ ਜਾਣਾ, ਪਰ ਸ਼ਹੀਦਾਂ ਦਾ ਜਿਹੜਾ ਨਾਮ ਹੈ ਉਹ ਹਮੇਸ਼ਾ ਹੀ ਅਮਰ ਰਹਿੰਦਾ।
ਹਾਂਜੀ, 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 ਹਾਂਜੀ।
ਇਹ ਕੀਤੀ ਹੋਈ ਸੇਵਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਇਹ ਸਾਨੂੰ ਬੜੀ ਖੁਸ਼ੀ ਹੁੰਦੀ ਆ ਅਤੇ ਇੰਨੇ ਟਾਈਮ ਤੋਂ ਜਿੱਦਾਂ ਹੁਣ ਮਤਲਬ ਕਿ ਤੁਹਾਨੂੰ ਦੱਸਿਆ ਹੈ, ਕਾਫੀ ਸਮਾਂ ਹੋ ਗਿਆ ਕਿਸੇ ਨੇ ਨਹੀਂ ਸੋਚਿਆ ਹੈਗਾ ਅਤੇ ਸਾਡੇ ਮਨ ਦੇ ਵਿੱਚ ਸੀਗਾ ਕਿ ਅਸੀਂ ਮਤਲਬ ਇਹ ਕਰੀਏ, ਸ਼ਹੀਦਾਂ ਨੂੰ ਅਸੀਂ ਯਾਦ ਕਰੀਏ, ਅਤੇ ਇਸ ਕਰਕੇ ਅੱਜ ਅਸੀਂ ਇਹਨਾਂ ਨੂੰ ਸ਼ਹੀਦਾਂ ਨੂੰ ਨਮਨ ਕਰ ਰਹੇ ਹਾਂ।
ਜੀ। ਜੀ। ਜੀ।
ਸਾਡਾ ਫਰਜ਼ ਵੀ ਬਣਦਾ ਹੈਗਾ, ਜਿਨ੍ਹਾਂ ਨੇ ਸਾਡੇ ਵਾਸਤੇ ਕੀਤਾ, ਆਪਣੀ ਜਾਨ ਦੇ ਦਿੱਤੀ, ਸ਼ਹੀਦੀਆਂ ਪਾ ਲਈਆਂ ਅਤੇ ਬੈਂਕ ਲੁੱਟਣ ਆਏ ਸੀ, ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ, ਅਤੇ ਉਹ ਲੜਦੇ ਲੜਦੇ ਸ਼ਹੀਦ ਹੋ ਗਏ। ਅਤੇ ਇਹ ਨਹੀਂ ਕਿ ਮਤਲਬ ਜਦੋਂ ਵੀ ਅਸੀਂ ਇਸ ਪਿੰਡ ਦੇ ਵਿੱਚ ਵੀ ਅਸੀਂ ਆਏ ਹਾਂ, ਇੱਥੇ ਵਿਆਹ ਕੇ ਆਏ ਹਾਂ, ਇਹਨਾਂ ਦੇ ਪਰਿਵਾਰਕ ਮੈਂਬਰ ਵੀ ਉਹਨਾਂ ਨੂੰ ਯਾਦ ਕਰਦੇ ਆ। ਜਦੋਂ ਮੈਂ ਆਪਣੇ ਘਰ ਵਾਲਿਆਂ ਨੂੰ ਪੁੱਛਿਆ, ਉਹਨਾਂ ਨੇ ਦੱਸਣਾ ਕਿ ਉਹਨਾਂ ਦੇ ਪਾਠ ਆ, ਆਪਾਂ ਜਾਣਾ ਆ। ਅਤੇ ਮੈਂ ਪੁੱਛਿਆ ਉਹਨਾਂ ਨੂੰ ਕਾਹਦਾ ਪਾਠ ਆ, ਉਹ ਕਹਿੰਦੇ ਵੀ ਇੱਦਾਂ ਦਾ ਕਰਕੇ ਉਹਨਾਂ ਦੇ ਸ਼ਹੀਦ ਹੋ ਗਏ ਫਾਦਰ ਸਾਹਿਬ, ਅਤੇ ਉਹਨਾਂ ਦੇ ਆਪਾਂ ਉਹ ਬੁਲਾਉਂਦੇ ਆ ਸਾਨੂੰ, ਅਸੀਂ ਹਰੇਕ ਵਾਰ ਜਾਂਦੇ ਹਾਂ ਕਿ ਇੱਥੇ ਕਿ ਬਕਾਇਦਾ ਹਰੇਕ ਸਾਲ ਸਾਨੂੰ ਇਹਨਾਂ ਦੀ ਡੇਟ ਵੀ ਯਾਦ ਹੁੰਦੀ ਆ, ਕਿ ਮਹੀਨਾ ਵੀ ਯਾਦ ਹੁੰਦਾ, ਅੱਜ ਉਹਨਾਂ ਨੇ ਸਾਨੂੰ ਬੁਲਾਉਣਾ ਅਤੇ ਉਹਨਾਂ ਦੇ ਪਾਠ ਰੱਖਿਆ, ਅਤੇ ਜ਼ਿਆਦਾ ਪਰਿਵਾਰਕ ਮੈਂਬਰ ਵੀ ਸਾਲ ਬਾਅਦ ਉਹਨਾਂ ਨੂੰ ਨਮਨ ਕਰਦੇ ਨੇ। ਹਾਂਜੀ।
ਸ਼ਹੀਦ ਕਰਮ ਚੰਦ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸ਼ਹੀਦ ਕਰਮ ਚੰਦ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸ਼ਹੀਦ ਕਰਮ ਚੰਦ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ DESH SEWAK ਤੋਂ JAGTAR SINGH JABBOWAL ਨੂੰ ਦਿਓ ਇਜਾਜ਼ਤ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਦੇ ਵਾਸਤੇ 94650 13313 ਤੇ ਕਰੋ ਸੰਪਰਕ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।